ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਆ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਧਨੀ ਸੇਠ ਰਿਹਾ ਕਰਦਾ ਸੀ। ਕਹਿੰਦੇ ਉਸੇ ਨਗਰ 'ਚ ਇੱਕ ਕਿਸਾਨ ਰਿਹਾ ਕਰਦਾ ਸੀ। ਕਹਿੰਦੇ ਉਹ ਪਹਿਲਾਂ ਆਪਣੇ ਕੰਮ ਜਾਇਆ ਕਰਦਾ, ਆਪਣੇ ਖੇਤ ਸੰਭਾਲਿਆ ਕਰਦਾ ਤੇ ਫਿਰ ਕਹਿੰਦੇ ਉਹ ਸੇਠ ਦੇ ਉੱਥੇ ਜਾ ਕੇ ਉਹਦੇ ਅਨਾਜ ਦੇ ਤੇ ਉਹਦੇ ਹੋਰ ਕੰਮਕਾਰ ਕਰਿਆ ਕਰਦਾ। ਕਹਿੰਦੇ ਉਹ ਜਿਹੜਾ ਕਿਸਾਨ ਸੀ, ਉਹ ਸਵੇਰੇ ਸਵੇਰੇ ਆਪਣੇ ਖੇਤਾਂ ਦਾ ਸਾਰਾ ਕੰਮ ਕਰਕੇ ਤੇ ਚਲਾ ਜਾਇਆ ਕਰਦਾ। ਕਹਿੰਦੇ ਉਹਦੀ ਇੱਕ ਧੀ ਸੀ। ਕਹਿੰਦੀ ਉਹਦੀ ਧੀ ਸਕੂਲ ਆਉਣ ਤੋਂ ਬਾਅਦ ਕਹਿੰਦੇ ਆਪਣੇ ਪਿਤਾ ਜੀ ਲਈ ਪ੍ਰਸ਼ਾਦਾ ਪਾਣੀ ਲੈ ਕੇ ਜਾਇਆ ਕਰਦੀ। ਕਹਿੰਦੇ ਉਹ ਕਿਸਾਨ ਤੇ ਉਹਦੀ ਪਤਨੀ ਦੀ ਇੱਕੋ ਧੀ ਸੀ ਤੇ ਉਹਨੇ ਉਹਨੂੰ ਬੜੇ ਗੁਣਾਂ ਦੇ ਨਾਲ ਉਹਨੂੰ ਪਾਲਿਆ ਸੀ। ਉਹਨੂੰ ਬੜੇ ਗੁਣ ਦਿੱਤੇ, ਬੜੇ ਚੰਗੇ ਉਹਨੂੰ ਸੰਸਕਾਰ ਵੀ ਦਿੱਤੇ। ਕਹਿੰਦੇ ਹੌਲੀ ਹੌਲੀ ਉਹ ਧੀ ਵੱਡੀ ਹੋਣ ਲੱਗੀ। ਕਹਿੰਦੇ ਉਹ ਕਿਸਾਨ ਜਿਹੜਾ ਸੀ, ਉਹ ਰੋਜ਼ ਉਹਨੂੰ ਉਹਦੀ ਧੀ ਉੱਥੇ ਪ੍ਰਸ਼ਾਦਾ ਪਾਣੀ ਦੇਣ ਆਇਆ ਕਰਦੀ ਤੇ ਕਹਿੰਦੇ ਸੇਠ ਉਹਨੂੰ ਰੋਜ਼ ਤੱਕਿਆ ਕਰਦਾ। ਕਹਿੰਦੇ ਹੌਲੀ ਹੌਲੀ ਉਹਦੀ ਧੀ ਜਦੋਂ ਵੱਡੀ ਹੋ ਗਈ ਤਾਂ ਸੇਠ ਨੇ ਤੱਕਿਆ ਵੀ ਇਹਦੀ ਜਿਹੜੀ ਧੀ ਹੈ ਉਹ ਗੁਣਾਂ ਦਾ ਖਜ਼ਾਨਾ ਹੈ, ਉਹ ਬੜੀ ਜ਼ਿਆਦਾ ਸਿਆਣੀ ਹੈ ਤੇ ਸੇਠ ਜਿਹੜਾ ਹੈ ਵੀ ਕਿਸਾਨ ਜਿਹੜਾ ਇਹ ਵੀ ਇਮਾਨਦਾਰ ਹੈ। ਕਹਿੰਦੇ ਇਹਦੀ ਧੀ ਦਾ ਰਿਸ਼ਤਾ ਆਪਣੇ ਪੁੱਤ ਲਈ ਲੈ ਲੈਣਾ ਚਾਹੀਦਾ। ਉਹ ਹੁਣ ਨਾ ਕਿਸਾਨ ਦੇ ਕੋਲ ਗਿਆ। ਕਹਿੰਦਾ ਤੈਨੂੰ ਇੱਕ ਗੱਲ ਕਹਿਣੀ ਹੈ, ਜੇਕਰ ਤੂੰ ਬੁਰਾ ਨਾ ਮੰਨੇ। ਉਹਨੇ ਕਿਹਾ ਜੀ ਬੁਰਾ ਕਿਉਂ ਮੰਨਣਾ, ਤੁਸੀਂ ਦੱਸੋ। ਕਹਿੰਦਾ ਮੈਂ ਚਾਹੁੰਦਾ ਕਿ ਤੇਰੀ ਧੀ ਮੇਰੇ ਘਰ ਦੀ ਨੂੰਹ ਬਣ ਜਾਵੇ। ਉਹਨੇ ਕਿਹਾ ਜੀ ਜੋ ਤੁਸੀਂ ਕਿਹਾ ਉਹ ਠੀਕ ਹੈ, ਪਰ ਉਸ ਤੋਂ ਪਹਿਲਾਂ ਮੈਂ ਆਪਣੀ ਪਤਨੀ ਤੇ ਆਪਣੀ ਬੱਚੀ ਨੂੰ ਪੁੱਛਣਾ ਚਾਹੁੰਦਾ। ਉਹ ਕਹਿੰਦਾ ਜੀ ਜ਼ਰੂਰ। ਤੇ ਸਿਆਣੇ ਵੀ ਇਹ ਗੱਲ ਕਿਹਾ ਕਰਦੇ ਆ, ਕਹਿੰਦੇ ਜਦੋਂ ਤੁਸੀਂ ਕੋਈ ਵੀ ਕਾਰਜ ਕਰੋ ਤੇ ਘਰ ਦੇ ਹਰੇਕ ਜੀਅ ਦੀ ਸਲਾਹ ਤੁਸੀਂ ਜ਼ਰੂਰ ਲਵੋ। ਕਹਿੰਦੇ ਘਰ ਆਇਆ, ਘਰ ਆ ਕੇ ਆਪਣੀ ਪਤਨੀ ਤੇ ਆਪਣੀ ਬੱਚੀ ਅੱਗੇ ਉਹ ਗੱਲ ਕੀਤੀ। ਕਹਿੰਦੇ ਦੋਵਾਂ ਨੇ ਗੱਲ ਸੁਣਨ ਤੋਂ ਬਾਅਦ ਹਾਂ ਕਹਿ ਦਿੱਤਾ। ਇੱਧਰ ਸੇਠ ਘਰ ਗਿਆ। ਸੇਠ ਨੇ ਜਾ ਕੇ ਆਪਣੀ ਘਰ ਵਾਲੀ ਤੇ ਆਪਣੇ ਪੁੱਤਰ ਦੇ ਅੱਗੇ ਉਹ ਗੱਲ ਰੱਖੀ ਤੇ ਦੋਵਾਂ ਨੇ ਇਕੱਠੇ ਸੁਰ ਦੇ ਵਿੱਚ ਨਾ ਕਹਿ ਦਿੱਤਾ। ਸੇਠ ਦੀ ਪਤਨੀ ਜਿਹੜੀ ਸੀ ਉਹ ਬਹੁਤ ਜ਼ਿਆਦਾ ਹਉਮੈ ਤੇ ਹੰਕਾਰ ਨਾਲ ਭਰੀ ਹੋਈ ਸੀ ਤੇ ਪੁੱਤ ਵੀ ਉਵੇਂ ਹੀ ਸੀ। ਕਹਿੰਦੇ ਤੁਸੀਂ ਕੀ ਕਰਨ ਜਾ ਰਹੇ ਹੋ? ਕਹਿੰਦੇ ਉਹ ਜਿਹੜੀ ਤੁਸੀਂ ਕੁੱਲੀ ਦੀ ਉਹ ਜਿਹੜੀ ਇੱਕ ਢੱਠੇ ਝੁੱਗੀ ਦੀ ਇੱਟ ਉਹ ਮਹਿਲਾਂ ਨੂੰ ਲਾਉਣ ਜਾ ਰਹੇ ਹੋ।
ਲੋਕ ਕੀ ਕਹਿਣਗੇ ਵੀ ਇਹਨਾਂ ਨੂੰ ਕੋਈ ਰਿਸ਼ਤਾ ਨਹੀਂ ਮਿਲਿਆ ਤੇ ਕਿਹੜੇ ਘਰ ਦਾ ਰਿਸ਼ਤਾ ਲਈ ਜਾਂਦੇ ਨੇ। ਉਹਦੇ ਪੁੱਤ ਨੇ ਵੀ ਕਿਹਾ ਵੀ ਤੁਸੀਂ ਮੇਰੀ ਜ਼ਿੰਦਗੀ ਕਿਉਂ ਖਰਾਬ ਕਰਦੇ ਹੋ। ਹੁਣ ਸੇਠ ਜਿਹੜਾ ਸੀ ਉਸ ਦੀ ਹੀ ਘਰ ਵਿੱਚ ਚੱਲਦੀ ਸੀ। ਸੇਠ ਨੇ ਕਿਹਾ, ਜੇਕਰ ਰਿਸ਼ਤਾ ਮਨਜ਼ੂਰ ਹੋਏ ਠੀਕ ਹੈ, ਨਹੀਂ ਤਾਂ ਤੁਸੀਂ ਇੱਥੋਂ ਜਾ ਸਕਦੇ ਹੋ। ਹੁਣ ਪਿਓ ਜਿਹੜਾ ਸੀ ਉਹਦੀ ਗੱਲ ਉਹਨਾਂ ਦੋਹਾਂ ਨੂੰ ਮੰਨਣੀ ਪਈ। ਕਹਿੰਦੇ ਕੁਝ ਸਮਾਂ ਲੰਘਿਆ, ਸੇਠ ਨੇ ਉਹਦੇ ਘਰ ਜਾ ਕੇ ਸਾਰਾ ਕੁਝ, ਉਹ ਤਰੀਕ ਸਾਰਾ ਕੁਝ ਮਿੱਥ ਦਿੱਤਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਹਿੰਦੇ ਉਸ ਤਰੀਕ ਤੇ ਉਹਨਾਂ ਦੋਨਾਂ ਦਾ ਵਿਆਹ ਕਰ ਦਿੱਤਾ ਗਿਆ। ਉਹ ਹੁਣ ਕੀ ਕਹਿੰਦੇ ਵੀ ਹੌਲੀ ਹੌਲੀ ਸਮਾਂ ਲੰਘਣ ਲੱਗਾ। ਕਹਿੰਦੇ ਜਿਹੜੀ ਸੱਸ ਸੀ ਉਹਨੂੰ ਰੋਜ਼ ਕਿਸੇ ਨਾ ਕਿਸੇ ਗੱਲ ਤੋਂ ਤੰਗ ਕਰਨ ਲੱਗੀ। ਕਦੀ ਕਹਿੰਦੀ ਤੂੰ ਦਾਜ ਦਹੇਜ ਨਹੀਂ ਲੈ ਕੇ ਆਏ, ਕਦੀ ਕਹਿਣਾ ਤੇਰੇ 'ਚ ਆਹ ਕਮੀ ਹੈ। ਰੋਜ਼ ਕਿਸੇ ਨਾ ਕਿਸੇ ਗੱਲ ਤੋਂ ਲੜਾਈ ਹੋਣੀ। ਕਹਿੰਦੀ ਪਹਿਲਾਂ ਤਾਂ ਉਹ ਕਿਸਾਨ ਦੀ ਧੀ ਕੁਝ ਨਹੀਂ ਸੀ ਕਿਹਾ ਕਰਦੀ, ਪਰ ਜਦੋਂ ਸਿਰ ਤੋਂ ਉੱਤੋਂ ਪਾਣੀ ਲੰਘਣ ਲੱਗ ਗਿਆ ਤੇ ਉਹ ਵੀ ਬੋਲਣ ਲੱਗ ਗਈ। ਕਹਿੰਦੇ ਸੇਠ ਨੇ ਰੋਜ਼ ਉਹਨਾਂ ਨੂੰ ਚੁੱਪ ਕਰਾਇਆ ਕਰਨਾ, ਰੋਜ਼ ਸੁਲ੍ਹਾ ਸਫਾਈ ਕਰਾਇਆ ਕਰਨੀ। ਕਹਿੰਦੇ ਜਿਹੜਾ ਪੁੱਤਰ ਸੀ, ਕਹਿੰਦੇ ਉਹਨੇ ਵੀ ਕੁਝ ਨਾ ਕੁਝ ਆਖ ਦਿਆ ਕਰਨਾ। ਕਹਿੰਦੇ ਉਹਨੇ ਲੜ ਭਿੜ ਕੇ ਤੇ ਉਹਨੇ ਆਪਣੇ ਪੇਕੇ ਚਲੇ ਜਾਇਆ ਕਰਨਾ। ਕਹਿੰਦੇ ਕੁਝ ਦਿਨ ਰਹਿਣ ਤੋਂ ਬਾਅਦ ਕਿਸਾਨ ਨੇ ਤੇ ਉਹਦੀ ਪਤਨੀ ਨੇ ਫਿਰ ਸਮਝਾ ਬੁਝਾ ਕੇ ਤੇ ਫਿਰ ਘੱਲ ਦਿਆ ਕਰਨਾ। ਕਹਿੰਦੇ ਐਵੇਂ ਇੱਕ ਅਰਸਾ ਬੀਤ ਗਿਆ। ਕਹਿੰਦੇ ਉਹ ਜਿਹੜਾ ਸੇਠ ਸੀ, ਕਹਿੰਦੇ ਉਹਨੂੰ ਕੋਈ ਦਿਲ ਦਾ ਰੋਗ ਹੋਇਆ ਤੇ ਉਹ ਅਕਾਲ ਚਲਾਣੇ ਕਰ ਗਿਆ। ਕਹਿੰਦੇ ਇਸ ਗੱਲ ਦਾ ਸਭ ਤੋਂ ਜ਼ਿਆਦਾ ਦੁੱਖ ਉਹ ਕਿਸਾਨ ਦੀ ਧੀ ਨੂੰ ਹੋਇਆ ਸੀ ਵੀ ਉਹੀ ਤੇ ਮੇਰਾ ਇੱਕ ਸੀ ਵੀ ਜੋ ਮੇਰੇ ਦੁੱਖ ਸੁੱਖ ਸੁਣਦਾ ਸੀ ਤੇ ਉਹੀ ਚਲਾ ਗਿਆ। ਪਰ ਜਿਹੜੀ ਮਾਂ ਸੀ ਤੇ ਕਹਿੰਦੇ ਉਹ ਮੁੰਡਾ ਸੀ, ਉਹਨਾਂ ਨੂੰ ਬੜੀ ਖੁਸ਼ੀ ਹੋਈ ਵੀ ਹੁਣ ਅਸੀਂ ਜੋ ਚਾਹਾਂਗੇ ਉਵੇਂ ਕਰ ਸਕਦੇ ਹਾਂ। ਕਹਿੰਦੇ ਉਹਨਾਂ ਦੋਵਾਂ ਨੇ ਲੜ ਭਿੜ ਕੇ ਤੇ ਫਿਰ ਧੀ ਨੂੰ ਘਰ ਵਾਪਸ ਭੇਜ ਦਿੱਤਾ। ਕਹਿੰਦੇ ਜਦੋਂ ਵਾਪਸ ਭੇਜਿਆ ਨਾ, ਕਿਸਾਨ ਤੇ ਉਹਦੀ ਘਰ ਦੀ ਨੇ ਫਿਰ ਸਮਝਾ ਬੁਝਾ ਕੇ ਤੇ ਭੇਜ ਦਿੱਤਾ। ਕਹਿੰਦੇ ਜਦੋਂ ਵਾਪਸ ਆਈ ਨਾ ਤੇ ਹੁਣ ਉਹਦੀ ਸੱਸ ਨੇ ਸੋਚਿਆ ਵੀ ਐਵੇਂ ਤੇ ਇਹਨੇ ਖਹਿੜਾ ਨਹੀਂ ਛੱਡਣਾ। ਕਹਿੰਦੇ ਉਹਦੇ ਨਾਲ ਨਾ ਬੜੇ ਪਿਆਰ ਨਾਲ ਰਹਿਣ ਲੱਗੀ। ਕਹਿੰਦਾ ਜਿਹੜਾ ਪੁੱਤ ਸੀ ਉਹ ਵੀ ਪਿਆਰ ਨਾਲ ਰਹਿਣ ਲੱਗਾ। ਕੁਝ ਸਮਾਂ ਲੰਘਿਆ ਤੇ ਕਹਿੰਦੇ ਉਹਨਾਂ ਦੇ ਘਰ ਔਲਾਦ ਹੋਣ ਵਾਲੀ ਸੀ। ਕਹਿੰਦੀ ਸੱਸ ਨੇ ਸੋਚਿਆ ਵੀ ਜੇਕਰ ਇਹਦੇ ਘਰ ਜਵਾਕ ਹੋ ਗਿਆ ਫਿਰ ਤੇ ਇਸ ਨੇ ਸਾਡੇ ਘਰੋਂ ਹਿੱਲਣਾ ਹੀ ਨਹੀਂ ਹੈਗਾ। ਉਹਨੇ ਉਹਦੇ ਨਾਲ ਪਿਆਰ ਦੇ ਨਾਲ ਵਤੀਰਾ ਜਿਹੜਾ ਕਰਦੀ ਸੀ ਤੇ ਕਹਿੰਦੇ ਸਿਰਫ ਇੱਕ ਨਾਟਕ ਕਰਦੀ ਸੀ। ਕਹਿੰਦੇ ਜਿਵੇਂ ਬੱਕਰੇ ਨੂੰ ਹਲਾਲ ਕਰਨ ਤੋਂ ਪਹਿਲਾਂ ਉਹਨੂੰ ਖਵਾਇਆ ਪਿਆਇਆ ਜਾਂਦਾ, ਉਹ ਵੀ ਉਹਦੇ ਨਾਲ ਉਵੇਂ ਕਰਨ ਦੀ ਸੀ। ਕਹਿੰਦੇ ਉਹਨੇ ਉਹਨੂੰ ਰਾਤ ਨੂੰ ਪ੍ਰਸ਼ਾਦਾ ਪਾਣੀ ਬਣਾ ਕੇ ਦਿੱਤਾ ਵੀ ਖਾ, ਇਹ ਤੇਰੇ ਤੇ ਹੋਣ ਵਾਲੇ ਜਵਾਕ ਲਈ ਬੜਾ ਚੰਗਾ ਹੋਵੇਗਾ। ਪਰ ਕਹਿੰਦੇ ਜਿਵੇਂ ਹੀ ਉਹਨੇ ਖਾਧਾ, ਉਹਨੇ ਬੜਾ ਸਾਰਾ ਵਿੱਚ ਐਸਾ ਜ਼ਹਿਰ ਮਿਲਾਇਆ ਸੀ ਜਿਸ ਨੂੰ ਖਾਂਦੇ ਸਾਰ ਹੀ ਉਹਦੇ ਪ੍ਰਾਣ ਚਲੇ ਜਾਣਗੇ। ਕਹਿੰਦੇ ਰਾਤ ਨੂੰ ਜਦੋਂ ਖਾ ਕੇ ਸੁੱਤੀ ਤਾਂ ਸਵੇਰੇ ਕਿੱਥੋਂ ਉੱਠਣਾ ਸੀ। ਕਹਿੰਦੇ ਨੇ ਆਸ-ਪਾਸ ਸਾਰਿਆਂ ਨੂੰ ਕਹਿਤਾ ਵੀ ਸਾਡੀ ਨੂੰਹ ਤਾਂ ਆਪਣੇ ਆਪ ਹੀ ਇਹ ਚੀਜ਼ ਖਾ ਕੇ ਤੇ ਅਕਾਲ ਚਲਾਣੇ ਕਰ ਗਈ। ਕਹਿੰਦੇ ਉਹਦੇ ਪਿਓ ਨੂੰ ਵੀ ਇਹ ਸੁਨੇਹਾ ਭੇਜ ਦਿੱਤਾ ਵੀ ਆਪਣੀ ਧੀ ਨੂੰ ਜਿਹੜੀ ਹੈ ਉਹ ਅਕਾਲ ਚਲਾਣੇ ਕਰ ਗਈ ਹੈ ਤੇ ਆ ਕੇ ਲੈ ਜਾ।
ਹੁਣ ਪਿਓ ਤੇ ਜਿਹੜੀ ਉਹਦੀ ਮਾਂ ਸੀ, ਉਹ ਕੋੜਾ ਘੁੱਟ ਭਰ ਕੇ ਤੇ ਆ ਕੇ ਧੀ ਨੂੰ ਲੈ ਕੇ ਤੇ ਉਹਨਾਂ ਜਾ ਕੇ ਜੋ ਅੰਤਿਮ ਕਿਰਿਆ ਸੀ ਉਹ ਕਰ ਦਿੱਤੀ। ਕਹਿੰਦੇ ਇੰਨੇ ਦੁਖੀ ਹੋਏ ਵੀ ਦੁੱਖ ਲੈ ਕੇ ਰਾਜੇ ਦੇ ਕੋਲ ਗਏ। ਜਦੋਂ ਰਾਜੇ ਦੇ ਕੋਲ ਗਏ ਨਾ, ਤੇ ਰਾਜੇ ਨੂੰ ਸਾਰੀ ਗੱਲ ਬਿਰਤਾਂਤ ਨਾਲ ਦੱਸੀ। ਉਹਨੂੰ ਕੀ ਸੀ ਵੀ ਜਿਹੜੇ ਮੰਤਰੀ ਸੰਤਰੀ ਸਨ, ਹੁਣ ਉਹ ਸੇਠ ਦੇ ਮੁੰਡੇ ਨੇ ਖਰੀਦ ਲਏ ਸਨ। ਕਹਿੰਦੇ ਸੇਠ ਦੇ ਮੁੰਡੇ ਨੇ ਉਸ ਕਿਸਾਨ ਨੂੰ ਵੀ ਆਪਣੇ ਕੰਮ ਤੋਂ ਬੜਾ ਜਲੀਲ ਕਰਕੇ ਕੱਢ ਦਿੱਤਾ। ਕਹਿੰਦੇ ਉੱਥੇ ਮੰਤਰੀ ਸੰਤਰੀ ਵੀ ਸਾਰੇ ਖਰੀਦ ਲਏ। ਕਹਿੰਦੇ ਰਾਜੇ ਤੱਕ ਸਹੀ ਗੱਲ ਪਹੁੰਚਣ ਹੀ ਨਾ ਦਿੱਤੀ। ਕਹਿੰਦੇ ਉੱਥੇ ਵੀ ਰਾਜੇ ਨੇ ਉਹ ਮੁੰਡੇ ਨੂੰ ਤੇ ਉਹ ਸੱਸ ਨੂੰ ਕਹਿੰਦੇ ਉੱਥੋਂ ਕਹਿਤਾ ਵੀ ਇਹਨਾਂ ਦਾ ਕੋਈ ਦੋਸ਼ ਨਹੀਂ, ਕੁੜੀ ਆਪ ਹੀ ਖਾ ਕੇ ਤੇ ਅਕਾਲ ਚਲਾਣੇ ਕਰ ਗਈ। ਕਹਿੰਦੇ ਜਦੋਂ ਇਹ ਗੱਲ ਉਹਨੂੰ ਪਤਾ ਲੱਗੀ ਨਾ, ਬੜਾ ਜ਼ਿਆਦਾ ਉਹਨਾਂ ਨੂੰ ਠੇਸ ਲੱਗੀ। ਕਹਿੰਦੇ ਉਹ ਆਪਣਾ ਘਰ ਬਾਰ ਛੱਡ ਕੇ ਤੇ ਇੱਕ ਸੰਤ ਫਕੀਰ ਦੀ ਝੁੱਗੀ ਸੀ ਤੇ ਉੱਥੇ ਜਾ ਕੇ ਰਹਿਣ ਲੱਗੇ। ਕਹਿੰਦੇ ਜਦੋਂ ਸੰਤ ਫਕੀਰ ਕੋਲ ਰਹਿਣ ਲੱਗੇ ਨਾ, ਤਾਂ ਸੰਤ ਫਕੀਰ ਨਾਲ ਉਹਨਾਂ ਆਪਣੇ ਦਿਲ ਦੀ ਗੱਲ ਸਾਂਝੀ ਕੀਤੀ। ਕਹਿੰਦੇ ਉਹ ਜਦੋਂ ਸੇਵਾ ਕਰਦੇ ਸੀ ਨਾ, ਤਾਂ ਸੰਤ ਫਕੀਰ ਕਹਿੰਦੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਥਾਵਾਂ ਤੇ ਆਪਣੀ ਧੀ ਦਾ ਰਿਸ਼ਤਾ ਕਦੇ ਨਹੀਂ ਕਰਨਾ ਚਾਹੀਦਾ। ਤੁਹਾਡੇ ਨਾਲ ਜੋ ਵਾਪਰਿਆ ਉਹ ਕਿਸੇ ਹੋਰ ਨਾਲ ਨਾ ਵਾਪਰੇ। ਜਦੋਂ ਵੀ ਸੇਵਾ ਕਰਦੇ ਹੋ, ਜੋ ਵੀ ਆਵੇ ਤੇ ਉਹਨੂੰ ਇਹ ਗੱਲ ਜ਼ਰੂਰ ਦੱਸਿਆ ਕਰੋ। ਉਹਨੇ ਕਿਹਾ, ਜੀ ਦੱਸੋ, ਅਸੀਂ ਨਹੀਂ ਚਾਹੁੰਦੇ ਜੋ ਦੁੱਖ ਅਸੀਂ ਸਹਿਆ ਉਹ ਕੋਈ ਹੋਰ ਵੀ ਸਹਵੇ। ਕਹਿੰਦੇ ਸਭ ਤੋਂ ਪਹਿਲੀ ਗੱਲ, ਕਦੀ ਵੀ ਆਪਣੀ ਧੀ ਦਾ ਰਿਸ਼ਤਾ ਬਹੁਤੀ ਦੂਰ ਜਾਂ ਬਹੁਤੀ ਨੇੜੇ ਨਹੀਂ ਕਰਨਾ ਚਾਹੀਦਾ। ਜਿੱਥੇ ਜਿਹੜੀ ਥਾਂ ਤੇ ਤੁਸੀਂ ਰਹਿੰਦੇ ਹੋ ਉੱਥੋਂ ਬਹੁਤੀ ਦੂਰ ਜਾਂ ਨੇੜੇ ਨਹੀਂ। ਜੇ ਤੇ ਐਵੇਂ ਹੋਵੇ ਜਿਸ ਥਾਂ ਤੇ ਰਹਿੰਦੇ ਹੋ ਉਹ ਤੇ ਵੀ ਬਿਲਕੁਲ ਨੇੜੇ ਵੀ ਨਾ ਕਰੋ ਤੇ ਬਹੁਤੀ ਦੂਰ ਵੀ ਨਾ ਕਰੋ। ਉਹਨਾਂ ਕਿਹਾ ਇਹਦੇ ਨਾਲ ਜੇ ਦੂਰ ਹੋਵੇਗੀ ਤਾਂ ਕਹਿੰਦੇ ਜਦੋਂ ਭਰਾ ਜਾਂ ਫਿਰ ਉਹਨੂੰ ਪਿਓ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਕਿਤੇ ਪਹੁੰਚ ਹੀ ਨਾ ਸਕੋ। ਜੇ ਨੇੜੇ ਹੈ ਤੇ ਰੋਜ਼ ਹੀ ਮੱਥੇ ਲੱਗ ਕੇ ਉਹ ਰਿਸ਼ਤੇ 'ਚ ਅਣਬਣ ਆ ਜਾਏਗੀ। ਇਸ ਲਈ ਇਸ ਥਾਂ ਤੇ ਨਾ ਕਰੋ। ਦੂਸਰਾ, ਉਹ ਆਪਣੇ ਤੋਂ ਬਹੁਤੇ ਗਰੀਬ ਪਰਿਵਾਰ 'ਚ ਤੇ ਆਪਣੇ ਤੋਂ ਬਹੁਤੇ ਉੱਚੇ ਪਰਿਵਾਰ 'ਚ ਕਦੇ ਵੀ ਧੀ ਭੈਣ ਦਾ ਰਿਸ਼ਤਾ ਨਾ ਕਰੋ। ਬਹੁਤੇ ਉੱਚੇ 'ਚ ਕਰੋਗੇ ਤਾਂ ਧੀ ਨੂੰ ਉਹ ਕਿਤੇ ਨਾ ਕਿਤੇ ਇਹ ਮਾੜਾ ਵਤੀਰਾ ਕਰਦੇ ਰਹਿਣਗੇ। ਇਹ ਬਹੁਤੇ ਨਾਲ ਨਹੀਂ ਵੀ ਸਾਰੇ ਇੱਕੋ ਤੱਕੜੀ 'ਚ ਨਹੀਂ ਤੋਲਣ ਦੇ, ਬਹੁਤੇ ਬਹੁਤ ਜ਼ਿਆਦਾ ਚੰਗੇ ਹੁੰਦੇ ਨੇ ਪਰ ਕੁਝ ਬੁਰੇ ਵੀ ਹੁੰਦੇ ਨੇ। ਇਸ ਲਈ ਆਪਣੇ ਤੋਂ ਉੱਚਿਆਂ ਨਾਲ ਕਦੇ ਰਿਸ਼ਤਾ ਨਾ ਜੋੜੋ। ਆਪਣੇ ਤੋਂ ਗਰੀਬ ਪਰਿਵਾਰ ਨਾਲ ਨਾਲ ਵੀ ਨਾ ਜੋੜੋ ਵੀ ਤੁਹਾਡੀ ਧੀ ਭੈਣ ਨੂੰ ਆਪਣੀ ਛੋਟੀਆਂ-ਛੋਟੀਆਂ ਜ਼ਰੂਰਤਾਂ ਲਈ ਤੁਹਾਡੇ ਤੇ ਨਿਰਭਰ ਹੋਣਾ ਪਵੇ। ਤੀਸਰਾ, ਉਸ ਘਰ ਕਦੇ ਆਪਣੀ ਧੀ ਭੈਣ ਦਾ ਰਿਸ਼ਤਾ ਨਾ ਕਰੋ ਜਿੱਥੇ ਧੀਆਂ, ਭੈਣਾਂ, ਮਾਵਾਂ ਦਾ ਆਦਰ ਸਤਿਕਾਰ ਨਾ ਹੁੰਦਾ ਹੋਵੇ। ਪਤਾ ਰਿਸ਼ਤਾ ਕਰਨ ਤੋਂ ਪਹਿਲਾਂ ਜ਼ਰੂਰ ਪੁੱਛ ਪੜਤਾਲ ਕਰੋ ਵੀ ਇਸ ਘਰ ਮਾਵਾਂ, ਧੀਆਂ, ਭੈਣਾਂ ਦੀ ਇੱਜ਼ਤ ਹੁੰਦੀ ਹੈ। ਜਿੱਥੇ ਇੱਜ਼ਤ ਹੈ ਉੱਥੇ ਰਿਸ਼ਤਾ ਕਰੋ। ਕਹਿੰਦੇ ਜਦੋਂ ਤੁਸੀਂ ਇਹ ਤਿੰਨ ਗੱਲਾਂ ਪੱਲੇ ਬੰਨ੍ਹ ਲਈਆਂ ਨਾ, ਤੁਹਾਡੀ ਧੀ ਆਪੇ ਰਾਜ ਕਰੇਗੀ। ਆਪਣੀ ਧੀ ਭੈਣ ਨੂੰ ਗੁਣਾਂ ਦਾ ਧਾਰਨੀ ਬਣਾਓ। ਜਦੋਂ ਉਹ 'ਚ ਗੁਣ ਹੋਣਗੇ ਨਾ, ਤਾਂ ਫਿਰ ਆਪੇ ਹੀ ਉਹ 'ਚ ਹੀਰੇ ਵਰਗੀ ਚਮਕ ਆਏਗੀ ਤੇ ਫਿਰ ਕੋਈ ਉਸ ਨੂੰ ਕੁਝ ਨਹੀਂ ਕਹਿ ਸਕਦਾ। ਉਹ ਆਪਣੇ ਪੈਰਾਂ ਤੇ ਖੜਨ ਦੇ ਲਾਇਕ ਹੋਗੀ ਨਾ, ਤਾਂ ਫਿਰ ਕੋਈ ਉਹਦੇ ਵੱਲ ਉਂਗਲ ਨਹੀਂ ਚੁੱਕੇਗਾ। ਇਸ ਲਈ ਆਪਣੇ ਧੀਆਂ ਭੈਣਾਂ, ਆਪਣੇ ਬੱਚਿਆਂ ਨੂੰ ਗੁਣ ਦੇਵੋ, ਫਿਰ ਆਪੇ ਉਹਨਾਂ ਦੀ ਕਿਸਮਤ ਜਿਹੜੀ ਹੈ ਉਹ ਹੀਰੇ ਵਾਂਗ ਚਮਕੇਗੀ।